ਕਰਮੋ।
ਹਾਂ ਚਰਨੋ।
ਉਰੇ ਗੱਲ ਸੁਣ।
ਆਹੀ।
ਆ ਜਾ। ਹੋਣ ਡਈ ਫਿਰ ਸੇਵਾ? ਜਿੰਨੀ ਕੁ ਤੇਰੀ ਹੋਣ ਡਈ, ਓਨੀ ਕੁ ਮੇਰੀ ਹੋਣ ਡਈ। ਕਰ ਲਈ ਸਫਾਈ?
ਕਰ ਲਈ, ਮੈਂ ਪੋਚਾ ਮਾਰ। ਨੀ ਅੜੀਏ, ਮੈਂ ਵੀ ਝਾੜੂ ਮਾਰ ਕੇ ਆਈ।
ਬਹਿ ਜਾ ਘੜੀ।
ਹਾਏ,
ਬੜਾ ਔਖਾ। ਚੱਲ ਨੂੰਹ ਰਾਣੀ ਨੌਕਰੀ ਤੇ ਤੇ ਜਾਂਦੀ ਨਾ, ਤਨਖਾਹ ਆਉਂਦੀ ਹੋਣੀ ਤੇਰੀ।
ਹਾਂ, ਆਉਣ ਡਈ ਮੈਂ ਨੀ ਤਨਖਾਹ, ਵੇਖ ਲਾ, ਪਾਟੇ ਸੂਟ ਪਾਈ ਫਿਰਦੀ ਹੂੰ।
ਹਾਏ ਨੀ, ਮੈਂ ਤੇ ਆਪ ਕੱਲ ਦੇ ਤੋਪੇ ਲਵਾਏ ਆ ਤੇ ਕੀ ਦੱਸੀਏ।
ਵੇਖ ਚਰਨੋ, ਕਿੰਨੇ ਸੁਪਨੇ ਲਏ ਸੀਗੇ।
ਵੇਖੇ ਸੀਗੇ।
ਨੌਵਾਂ ਆਉਣਗੀਆਂ।
ਆਉਣਗੀਆਂ।
ਰੋਬ ਪਾਵਾਂਗੀਆਂ।
ਪਾਵਾਂਗੀਆਂ।
ਆਈ ਨੀ ਤੱਤਾ ਫੁਲਕਾ ਲਿਆ।
ਲਿਆ।
ਫੁਲਕਾ ਚੋਪੜਿਆ ਨੀਗਾ। ਨੀ ਇੱਥੇ ਨੌਕਰੀ ਵਾਲੀਆਂ ਨੌਵਾਂ ਲੈ ਆਂਦੀਆਂ। ਹਾਏ। ਨੀ ਉਹ ਵੱਖਰੇ ਸਾਡੇ ਤੇ ਰੋਬ ਪਾਉਣ ਡੀਆਂ ਹੁੰਦੀਆਂ।
ਹੋਰ ਕੀ।
मम्मी जी, मैं अभी जॉब से आई हूँ, सब्जी नहीं बनी? हाँ। मम्मी जी, आज आपने ये सफाई अच्छे से नहीं की।
ਹਾਂ, ਤੇ ਅਗਲੀ ਕਹਿੰਦੀ ਨੁੱਕਰਾਂ ਚੋਂ ਕੱਢ ਕੱਢ ਕੇ ਕਰਨੀ ਸੀ। ਭਾਂਡੇ आपने अच्छी तरह से नहीं मांजे।
ਹਾਏ ਹਾਏ, ਵੇਖ।
ਉਤੋਂ ਚਾਹ ਵੱਖਰੀ ਮੰਗਦੀਆਂ ਈ ਅਦਰਕ ਵਾਲੀ। ਹਾਏ ਨੀ।
ਸੋਚਿਆ ਸੀਗਾ ਬਹਿ ਕੇ ਟੌਰ ਨਾਲ ਖਾਵਾਂਗੀਆਂ।
ਖਾਵਾਂਗੀਆਂ।
ਇੱਥੇ ਤੇ ਆਪ ਹੀ ਕੰਮ ਵਾਲੀਆਂ ਬਣੀਆਂ ਫਿਰਦੀਆਂ ਹੋਈਆਂ, ਬੜਾ ਬੁਰਾ ਹਾਲ ਈ।
ਫੋਨ ਤੇਰਾ ਵੱਜਣ ਡਿਆ?
ਨਹੀਂ, ਹਾਏ ਮੈਂ ਮਰ ਗਈ। ਨੀ ਭਾਵੇਂ ਉਸੇ ਨੌਂਹ ਦਾ ਫੋਨ ਹੋਵੇ ਮੇਰੀ ਦਾ। ਆਂਦੀ ਸੀ, "ਮੰਮੀ ਜੀ, ਦੂਜੀ ਬੈਲ ਨਹੀਂ ਵੱਜਣੀ ਚਾਹੀਦੀ, ਪਹਿਲੀ ਬੈਲ ਤੇ ਫੋਨ ਚੁੱਕਣ ਮੈਂ ਆਈ ਹਾਂ।"
ਜਾ ਨੀ ਚੁੱਕ।
ਨੀ ਬੜਾ ਕਲੇਸ਼ ਪਾਉਂਦੀ।
ਪੈ ਜਾਣਾ ਈ ਕਲੇਸ਼।
ਨੀ ਮਗਰ ਮੁੰਡਾ ਵੀ ਬੋਲਦਾ। ਜਵਾਨੀ ਸਾਡੀ ਸਾਡੀਆਂ ਸੱਸਾਂ ਤੋਂ ਡਰਦਿਆਂ ਲੰਘ ਗਈ।
ਲੰਘ ਗਈ।
ਤੇ ਬੁਢੇਪਾ ਸਾਡਾ ਸਾਡੀਆਂ ਨੌਂਹਾਂ ਤੋਂ ਡਰਦਿਆਂ ਲੰਘ ਗਿਆ।
ਲੰਘ ਗਿਆ।
ਨੀ ਦੋਵੇਂ ਬੰਨੇ ਅਸੀਂ ਦੁਖੀ।
ਹਾਂ, ਜਾ ਨੀ ਫੋਨ ਚੱਕ ਜਾ ਕੇ।
ਮੈਂ ਜਾਵਾਂ।
ਕਲੇਸ਼ ਪੈ ਜਾਣਾ।
ਪਾ ਮੈਂ ਪੋਚਾ ਪੂਰਾ। ਇੰਨਾ ਤੇ ਮੈਂ ਕਦੀ ਆਪਣੀ ਸੱਸ ਤੋਂ ਨਹੀਂ ਡਰੀ ਜਿੰਨਾ ਨੌਂਹ ਤੋਂ ਡਰਦੀ ਆ।
ਜਾ ਨੀ ਕਰਮੋ, ਜਾ, ਜਾ। ਨੀ ਜਾ, ਜਾ ਨੀ ਜਾ ਕੇ, ਕਿਤੇ ਫੇਰ ਨਾ ਕਲੇਸ਼ ਪੈ ਜੇ। ਮੈਂ ਵੀ ਜਾਵਾਂ, ਕਿਤੇ ਮੇਰੇ ਵਾਲੀ ਮੇਰੇ ਹੱਡ ਹੀ ਨਾ ਸੇਕ ਦੇ।